ਟੀਵੀ A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਪੁਲਿਸ ਖੁਫੀਆ ਵਿਭਾਗ ਵਿੱਚ ਚੌਂਤੀ ਸਾਲ ਨੌਕਰੀ ਕਰਨ ਉਪਰੰਤ ਸੀਆਈਡੀ ਦਫ਼ਤਰ ਧਾਰੀਵਾਲ ਤੋਂ ਸੇਵਾ ਮੁਕਤ ਹੋਏ ਇੰਸਪੈਕਟਰ ਲਖਵਿੰਦਰ ਸਿੰਘ ਚਾਹਲ ਨੂੰ ਡੀਐਸਪੀ ਇੰਦਰਬੀਰ ਸਿੰਘ ਸਮੇਤ ਸਮੁੱਚੇ ਸਟਾਫ ਮੈਂਬਰਾਂ ਵੱਲੋਂ ਸ਼ਾਨਦਾਰ ਵਿਦਾਇਗੀ ਪਾਰਟੀ ਦਿੰਦੇ ਹੋਏ ਬੇਸ਼ੁਮਾਰ ਕੀਮਤੀ ਗਿਫਟ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਡੀਐਸਪੀ ਇੰਦਰਬੀਰ ਸਿੰਘ ਅਤੇ ਇੰਸਪੈਕਟਰ ਰਣਜੀਤ ਸਿੰਘ ਨੇ ਕਿਹਾ ਕਿ ਇੰਸਪੈਕਟਰ ਲਖਵਿੰਦਰ ਸਿੰਘ ਚਾਹਲ ਨੇ ਆਪਣੀ ਚੌਂਤੀ ਸਾਲ ਨੌਕਰੀ ਪੂਰੀ ਇਮਾਨਦਾਰੀ, ਤਨਦੇਹੀ ਅਤੇ ਲਗਨ ਨਾਲ ਨਿਭਾਉਂਦੇ ਹੋਏ ਇੰਸਪੈਕਟਰ ਦੇ ਅਹੁਦੇ ਤੋਂ ਪ੍ਰੀ ਰਿਟਾਇਰਮੈਂਟ ਹੋਏ ਹਨ, ਜਦ ਕਿ ਇਹਨਾਂ ਵੱਲੋਂ ਵਿਭਾਗ ਵਿੱਚ ਨਿਭਾਈਆਂ ਸ਼ਾਨਦਾਰ ਸੇਵਾਵਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਰਿਟਾਇਰਡ ਹੋਏ ਇੰਸਪੈਕਟਰ ਲਖਵਿੰਦਰ ਸਿੰਘ ਚਾਹਲ ਨੇ ਡੀਐਸਪੀ ਸਮੇਤ ਆਪਣੇ ਸਮੁੱਚੇ ਸਟਾਫ ਮੈਂਬਰਾਂ, ਸੱਜਣਾ ਮਿੱਤਰਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਨੇਕ ਨੀਅਤ ਨਾਲ ਆਪਣਾ ਫਰਜ਼ ਨਿਭਾਉਣ ਵਾਲੇ ਵਿਅਕਤੀਆਂ ਤੇ ਵਾਹਿਗੁਰੂ ਜੀ ਦੀ ਵੀ ਅਪਾਰ ਕਿਰਪਾ ਬਣੀ ਰਹਿੰਦੀ ਹੈ, ਜਿਸ ਸਦਕਾ ਉਹਨਾਂ ਦੇ ਬੱਚੇ ਵਿਦੇਸ਼ ਵਿੱਚ ਵੈਲ ਸੈਟਲ ਹਨ। ਇਸ ਮੌਕੇ ਤੇ inspector Ashok Kumar, sub inspector Gurdeep Singh, A S I Sandeep Singh, A S I Balwinder Singh, A S I Gurmeet Singh, Nishan Singh, Sonu Sohal, Daljit Singh Chhotepur, ਥਾਣਾ ਧਾਰੀਵਾਲ ਦੇ ਮੁੱਖ ਮੁਨਸ਼ੀ ਬਲਜਿੰਦਰ ਸਿੰਘ ਆਦਿ ਤੋਂ ਇਲਾਵਾ ਸੱਜਣ ਮਿੱਤਰ, ਰਿਸ਼ਤੇਦਾਰ ਅਤੇ ਪੱਤਰਕਾਰ ਭਾਈਚਾਰਾ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਅਰੁਣ ਕੁਮਾਰ ਦੀ ਖਾਸ ਰਿਪੋਰਟ।
ਮੈਂ ਬਹੁਤ ਬਹੁਤ ਥੈਂਕਫੁਲ ਹਾਂ ਆਪਣੇ ਮੁਲਾਜ਼ਮ ਵੀਰਾਂ ਦਾ, ਸੱਜਣਾ ਰਿਸ਼ਤੇਦਾਰਾਂ ਦਾ ਤੇ ਬਹੁਤ ਬਹੁਤ ਧੰਨਵਾਦੀ ਹਾਂ ਡੀਐਸਪੀ ਸਰਦਾਰ ਇੰਦਰਵੀਰ ਸਿੰਘ ਦਾ, ਜਿਨ੍ਹਾਂ ਵੱਲੋਂ ਆਣ ਕੇ ਮੌਕੇ ਦੇ ਉੱਤੇ ਮੈਨੂੰ ਇਹ ਮਾਣ ਬਖਸ਼ਿਆ। ਹੋਰ ਸੱਜਣ ਮਿੱਤਰ ਜਿਹੜੇ ਇਸ ਵੇਲੇ ਮੇਰੇ ਨਾਲ ਨੇ, ਖੜੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਆਪਣੀ ਚੌਂਤੀ ਸਾਲ ਦੀ ਕਰੀਬ ਸੇਵਾ ਅ, ਮੁਕਤੀ ਤੋਂ ਬਾਅਦ ਪਹਿਲਾਂ ਹੀ ਰਿਟਾਇਰਮੈਂਟ ਲੈ ਚੁੱਕਾ ਤੇ ਆਪਣੀਆਂ ਕੁਝ ਘਰੇਲੂ ਮਜਬੂਰੀਆਂ ਕਰਕੇ ਹੁਣ ਇਸ ਵੇਲੇ ਇਹਨਾਂ ਲੋਕਾਂ ਦਾ ਜਿਹੜੇ ਮੇਰੇ ਨਾਲ ਇਸ ਵੇਲੇ ਮੌਕੇ ਦੇ ਉੱਤੇ ਹਾਜ਼ਰ ਹੋਏ ਨੇ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਤੇ ਸ- ਖਾਸ ਕਰਕੇ ਰਜੇਸ਼ ਪੰਡਤ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਣ ਕੇ ਮੌਕੇ ਦੇ ਉੱਤੇ ਇਹ ਸਾਰਾ ਪ੍ਰੋਗਰਾਮ ਅਟੈਂਡ ਕੀਤਾ। ਧੰਨਵਾਦ।
ਪ੍ਰੀ ਰਿਟਾਇਰਮੈਂਟ ਲੈਣ ਦਾ ਕੀ ਕਾਰਨ ਆ, ਜਿਹੜਾ ਸੰਖੇਪ ਚ ਦੱਸ ਦਿਓ ਪੱਤਰਕਾਰਾਂ ਨੂੰ।
ਪ੍ਰੀ ਰਿਟਾਇਰਮੈਂਟ ਲੈਣ ਦਾ ਮੇਰਾ ਕਾਰਨ ਆ ਵੀ ਮੇਰੇ ਬੱਚੇ ਇਹ ਵੇਲੇ ਯੂ ਐਸ ਏ ਵਿੱਚ ਸੈਟਲ ਨੇ ਤੇ ਸਾਰਾ ਪਰਿਵਾਰ ਸਾਡਾ ਬਹੁਤ ਵਧੀਆ ਸੈਟਲ ਆ ਤੇ ਮੈਨੂੰ ਉਹਨਾਂ ਵੱਲੋਂ ਕਿਹਾ ਗਿਆ ਵੀ ਨਹੀਂ, ਹੁਣ ਨੌਕਰੀ ਜ਼ਿਆਦਾ ਨਹੀਂ ਕਰਨੀ, ਇਸ ਕਰਕੇ ਮੈਂ ਰਿਟਾਇਰਮੈਂਟ ਲਈ ਆ।
ਗ੍ਰੀਨ ਕਾਰਡ ਆ ਗਿਆ ਜੀ।
ਤੇ ਗ੍ਰੀਨ ਕਾਰਡ ਮੇਰਾ ਆ ਚੁੱਕਾ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਆ।
ਭਾਜੀ, ਲੰਬਾ ਸਮਾਂ ਤੁਸੀਂ ਅ, ਪੁਲਿਸ ਡਿਪਾਰਟਮੈਂਟ ਦੇ ਵਿੱਚ ਆਪਣੀ ਸੇਵਾ ਨਿਭਾਈ ਆ। ਜਿਹੜੇ ਨੌਜਵਾਨ ਪੁਲਿਸ ਮੁਲਾਜ਼ਮ ਮਹਿਕਮੇ 'ਚ ਨਵੇਂ ਭਰਤੀ ਹੋਏ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਆਪਣੀ ਨੌਕਰੀ ਦੇ ਤੀਹ ਪੈਂਤੀ ਸਾਲ ਦੇ ਤਜਰਬੇ ਤੋਂ?
ਮੈਂ ਆਪਣੇ ਆਉਣ ਵਾਲੇ ਤਜਰਬੇ ਦੇ ਉੱਤੋਂ, ਜਿਹੜੇ ਪੁਰਾਣੇ ਮੁਲਾਜ਼ਮ ਸੀਗੇ, ਉਹਨਾਂ ਦੇ ਵਿੱਚ ਕੁਝ ਡਿਸਪਲਿਨ ਬੜਾ ਕਾਊਂਟ ਕਰਦਾ ਹੁੰਦਾ ਸੀ। ਉਹ ਨਵੇਂ ਥੋੜੇ ਮੁਲਾਜ਼ਮਾਂ ਦੇ ਵਿੱਚ ਜ਼ਿਆਦਾ ਪੜ੍ਹੇ ਲਿਖੇ ਮੁਲਾਜ਼ਮ ਆ ਗਏ ਨੇ, ਇਹਨਾਂ 'ਚ ਥੋੜਾ ਜਿਹਾ ਡਿਸਪਲਿਨ ਲੂਜ਼ ਹੋ ਗਿਆ। ਤੇ ਸਾਰਿਆਂ ਨੂੰ ਮੁਲਾਜ਼ਮਾਂ ਨੂੰ ਬੇਨਤੀ ਕਰਦੇ ਆ ਵੀ ਜੇ ਤੁਸੀਂ ਆਪਣੀ ਪੰਜਾਹ ਪਰਸੈਂਟ ਵੀ ਨੌਕਰੀ ਆਪਣੀ ਤਰੀਕੇ ਨਾਲ ਕਰਦੇ ਜੇ ਨਾ, ਤੇ ਬਹੁਤ ਤਕੜੇ ਬੈਨੀਫਿਟ ਤੁਹਾਨੂੰ ਮਿਲ ਸਕਦੇ ਆ। ਜਿੱਦਾਂ ਅਸੀਂ ਨੜਿੰਨਵੇਂ ਦੇ ਭਰਤੀ ਹੋਏ ਆ, ਹੁਣ ਇੰਸਪੈਕਟਰ ਰਿਟਾਇਰ ਹੋ ਰਹੇ ਆ ਤੇ ਬਹੁਤ ਵਧੀਆ ਨੌਕਰੀ ਕੀਤੀ ਆ, ਡਿਸਪਲਿਨ 'ਚ ਰਹਿ ਕੇ ਨੌਕਰੀ ਕੀਤੀ ਆ।